ਇਹ ਕਿ ਫਗਵਾੜਾ ਦੇ ਮਸ਼ਹੂਰ ਲਾਅ ਗੇਟ ਵਿਖੇ ਇੱਕ ਆਟੋ ਚਾਲਕ ਉੱਪਰ ਕਾਰ ਵਿੱਚ ਸਵਾਰ ਤਿੰਨ ਨੌਜਵਾਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਆਟੋ ਚਾਲਕ ਨੂੰ ਗੰਭੀਰ ਹਾਲਤ ਵਿੱਚ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਆਟੋ ਚਾਲਕ ਨੇ ਦੱਸਿਆ ਕਿ ਬੀਤੀ ਰਾਤ ਤੋਂ ਕਰੀਬ 9 ਵਜੇ ਲਾਅ ਗੇਟ ਮਹੇੜੂ ਵਿਖੇ ਖੜਾ ਸੀ। ਤਿੰਨ ਕਾਰ ਸਵਾਰ ਕਾਰ ਵਿੱਚੋਂ ਉਤਰੇ ਅਤੇ ਉਹਨਾਂ ਨੇ ਉਸ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਬੋਲ ਦਿੱਤਾ ਅਤੇ ਉੱਥੋਂ ਫਰਾਰ ਹੋ ਗਏ। ਉਸ ਨੂੰ ਲਹੂ ਲੁਹਾਨ ਅਤੇ ਗੰਭੀਰ ਹਾਲਤ ਵਿੱਚ ਲੋਕਾਂ ਨੇ ਫਗਵਾੜਾ ਦੇ ਸਿਵਲ ਹਸਪਤਾਲ ਵਿੱਚ ਪਹੁੰਚਾਇਆ। ਕੀ ਹੈ ਪੂਰਾ ਮਾਮਲਾ, ਦੇਖੋ ਇਸ ਵੀਡੀਓ ਦੇ ਅੰਦਰ। PHAGWARA EXPRESS NEWS channel ਤੋਂ ਵਿਨੋਦ ਸ਼ਰਮਾ ਦੀ ਰਿਪੋਰਟ, ਹਰੀਸ਼ ਭੰਡਾਰੀ ਦੇ ਨਾਲ।
ਕਿਸ ਤਰ੍ਹਾਂ ਲੜਾਈ ਹੋਈ?
ਲੜਾਈ ਨਹੀਂ ਹੋਈ ਸਰ। ਮੈਂ ਆਪਣਾ ਘਰ ਪਰਤ ਰਿਹਾ ਸੀ। ਉਹਨਾਂ ਨੇ ਆ ਕੇ ਗੱਡੀ ਅੱਗੇ ਲਾਈ, ਲਾ ਕੇ ਘੇਰ ਕੇ, ਮੈਂ ਸੋਚਿਆ ਉਹਨਾਂ ਨੇ ਬ੍ਰੇਕ ਮਾਰੀ, ਮੈਂ ਵੀ ਬ੍ਰੇਕ ਮਾਰ ਲਈ। ਉਹ ਵਿੱਚੋਂ ਹਥਿਆਰ ਲਿਆਏ, ਲਿਆ ਕੇ ਬਸ ਇੱਕ ਇੱਧਰਲੀ ਟੱਕੀ ਤੇ ਇੱਕ ਇੱਧਰਲੀ ਟੱਕੀ ਮਾਰਨਾ ਸ਼ੁਰੂ ਕਰਤਾ। ਮੈਨੂੰ ਗੱਡੀ ਚੋਂ ਨਹੀਂ ਨਿਕਲਣ ਦਿੱਤਾ ਉਹਨਾਂ ਨੇ।
ਕੋਈ ਰੰਜਿਸ਼ ਸੀ ਉਹਨਾਂ ਨੂੰ?
ਨਾ, ਕੋਈ ਰੰਜਿਸ਼ ਨਹੀਂ ਜੀ, ਮੈਂ ਜਾਣਦਾ ਹੀ ਨਹੀਂ, ਮੈਂ ਵੀ ਕਦੇ ਝਗੜਾ ਨਹੀਂ।
ਤੁਸੀਂ ਕਾਹਤੇ ਸੀ?
ਮੈਂ ਆਪਣੀ ਆਟੋ 'ਚ ਸੀ।
ਅੱਛਾ, ਤੁਹਾਡੀ ਆਟੋ ਆ?
ਹਾਂਜੀ।
ਅੱਛਾ ਜੀ।
ਆਟੋ 'ਚ ਨਹੀਂ।
ਉਹ ਗੇਟ ਤੇ ਸਟੈਂਡ ਆ ਤੁਹਾਡਾ?
ਹਾਂਜੀ।
ਤੇ ਫਿਰ ਪੁਲਿਸ ਨੂੰ ਦੱਸਿਆ ਤੁਸੀਂ?
ਹਾਂਜੀ।
ਹਾਂਜੀ।
ਹਾਂਜੀ, ਇਨਫੋਰਮ ਤਾਂ ਕਰਤਾ, ਮਗਰ ਕੋਈ ਆਇਆ ਨਹੀਂ।
ਅੱਛਾ, ਰੰਜਿਸ਼ ਵੀ ਕੋਈ ਨਹੀਂ ਤੇ ਹਮਲਾ ਵੀ ਹੋ ਗਿਆ?
ਹਾਂਜੀ।
ਤੇ ਹੁਣ ਪੁਲਿਸ ਬਿਆਨ ਲੈ ਗਈ ਤੁਹਾਡੇ?
ਨਹੀਂ, ਅਜੇ ਆਏ ਨਹੀਂ ਆਫੀਸਰ।
ਰਾਤ ਦੀ ਕਿੰਨੇ ਵਜੇ ਦੀ ਗੱਲ ਆ?
ਇਹ ਕਰੀਬ 9:30, 10 ਦੇ ਵਿੱਚ।
ਕੀ ਮੰਗ ਕਰਦੇ ਹੋ?
ਹਾਂਜੀ।
ਕੀ ਮੰਗ ਕੀ ਕਰਦੇ ਤੁਸੀਂ?
ਕੀ ਮੰਗ ਕੀ, ਇਨਸਾਫ ਚਾਹੀਦਾ ਕਿ ਮੇਰੇ ਤੇ ਕਾਤਲਾਨਾ ਹਮਲਾ ਹੋਇਆ, ਮੈਨੂੰ ਤਾਂ ਮਾਰਨ ਨੂੰ, ਜੇ ਮੈਂ ਗੱਡੀ ਚੋਂ ਬਾਹਰ ਹੁੰਦਾ ਉਹਨਾਂ ਨੇ ਮੈਨੂੰ ਮਾਰ ਹੀ ਦੇਣਾ ਸੀ।
ਕਾਰ ਦਾ ਕੋਈ ਨੰਬਰ ਪਤਾ ਲੱਗਾ?
ਨਹੀਂ ਸਰ, ਮੈਨੂੰ ਨਹੀਂ ਪਤਾ। ਤੁਹਾਨੂੰ ਮੈਂ ਦੱਸਿਆ ਵੀ ਮੈਨੂੰ ਗੱਡੀ ਜਦ ਦਿਸੀ ਹੈ ਵੀ ਗੱਡੀ ਰੁਕੀ ਹੈ।
ਅੱਛਾ।
ਬਸ ਉਹ ਨਿਕਲੇ ਆ, ਨਾਲ ਹੀ ਅਟੈਕ ਕਰਤਾ ਉਹਨਾਂ ਨੇ। ਮੈਂ ਤਾਂ ਆਪਣੇ ਵਿਚਾਰ ਜੀ ਵੱਢ ਹੋ ਗਏ।